ਚਲੋ ਅਸੀਂ ਤਾਂ ਸਬਜ਼ੀ ਬੀਜ ਕੇ ਆਉਣੇ ਆ, ਮੈਂ ਤੇ ਫੁੱਫੜ ਜੀ ਤਾਂ ਨਹੀਂ ਤਾਂ ਬਸ ਦਹੀਂ ਬੀਜਦਾ ਦੇ। ਫੁੱਫੜ ਜੀ ਲਾਈਟ ਹੋ ਗਈ, ਨਹੀਂ ਤਾਂ ਦਹੀਂ ਬੀਜ ਦਾਂਦੇ।
ਹੈ। ਚੱਲ ਪਾਣੀ ਪਾਣੀ
ਟੂਟੀ ਦੇ ਪਾਣੀ ਦਾ ਔਖਾ ਸੀ ਨਾ, ਫਿਰ ਪਾਣੀ ਨਹੀਂ ਆਉਂਦਾ।
ਪਾਣੀ ਦਾ ਔਖਾ ਨਹੀਂ ਹੁੰਦਾ।
ਹਾਂ ਹਾਂ,
ਕਿਹੜੇ ਪਾਸੇ ਕਿਹੜੀ ਕੈਰੀ ਨੇ ਉਰੇ? ਹੂੰ,
ਕਿਆਰੀ ਤਾਂ ਉਹ 'ਚ ਛੱਡਿਆ ਹੈਗਾ।
ਆ ਕੈਰੀ ਕਿਹੜੀ ਚਲਾਈ ਨਾ ਪਾਸੇ ਇੱਕ ਸਾਈਡ ਤੇ ਲਾ ਦੇ ਜਿੱਥੋਂ ਤੋਂ ਆ ਗੰਡੇ ਪੁੱਟਾਂਗੇ, ਪੱਟੇ ਜਾਣਗੇ ਕਿੱਥੇ ਗੰਡੇ ਪਏ
ਹਾਂ ਦੇਖ ਹਿਸਾਬ ਦੀਆਂ ਲਾ ਦਿੰਦੇ ਫੁੱਫੜ ਜੀ।
ਕਿੱਥੇ ਇਹਨੂੰ ਮਿੱਟੀ ਲਾ ਦੇ। ਗਈ ਸੀ
ਪਾਣੀ ਤਾਂ ਇਹ 'ਚ ਲੱਗਿਆ ਫੁੱਫੜ ਜੀ,
ਇਹ ਪਾ ਦੇ, ਇਹ ਲਾ ਦੇ। ਇਹ ਜੀ ਵੀ ਹੈ ਆਹ ਕਦੀ ਗਮਾਰ ਵਿੱਚ ਉਹ ਵੀ ਗਮਾਰ ਕਹਿੰਦਾ ਫਟਾਫਟ ਭਰ ਜਾਂਦੇ ਉਸ ਮਾਰ ਕੇ
ਇਹ ਬਿੱਲ ਹੀ ਆਊ ਤਾਂ ਇਹ ਅੱਧਾ ਤੇ ਬਿੱਲ ਗਵਾਰਾ ਤਾਂ ਇੱਕ ਪਾਸੇ ਹੀ ਹੈਗਾ। ਹਾਂ ਗਵਾਰਾ ਹੋ ਜਾਊਗਾ ਵਿੱਚ। ਹਾਂ ਚਲ ਜੀ ਫੁੱਫੜ ਜੀ ਦੇ ਹੱਥ ਦਾ ਲਵਾਉਣੇ ਆਪਾਂ ਮਿਰਚਾਂ ਕਿਵੇਂ ਵਧੀਆ ਰਹਿਣੀਆਂ ਕਿਵੇਂ। ਹੁਣ ਲਾ ਰਹੇ ਫੁੱਫੜ ਜੀ ਉਸੇ 'ਚ ਲਾ ਦੇ ਹੋਣਾ ਜੀ।
ਹੈ ਲਾ ਦੇ ਵਾਲਾ ਜਾਈ ਹੋਤੀ ਇੱਥੇ ਭਾਵੇਂ ਵਿੱਚ ਮੋਢੇ ਨਾਲ ਤੋੜ ਕੇ ਵਿੱਚ ਲਾਈ ਪਈ ਸਾਰੇ
ਅੱਛਾ ਉਂਝੀ ਲਾ ਦੇ ਬੂਟੇ
ਹੈ ਤੋੜ ਕੇ ਲਾਈ
ਸਮਾਰ ਕੇ ਬੰਨ੍ਹ ਦਿੰਦੇ ਨਾ ਇਹਦਾ ਫਿਰ।
ਨਾ ਉਹ ਬੰਨੇ ਨਹੀਂ, ਉਹ ਵਿੱਚ ਕਰਨੇ ਨਾ, ਉਹ ਵੇਚਣ ਦੇ ਮਾਰੇ ਵਿੱਚ ਹੀ ਬੂਟਾ ਦੱਬ ਦਿੰਦੇ ਨੇ।
ਹਾਂ ਅੱਛਾ ਉਹ ਟੋਆ ਜਿਹਾ ਕਰਕੇ ਲਾ ਰਹੇ ਫੁੱਫੜ ਜੀ
ਟੋਏ ਲਾ ਦੇ ਕਰਕੇ ਮੜ ਮੜ ਕਰਤਾ ਹੋਈ
ਤੇ ਦੱਬ ਹੀ ਦਿੰਦੇ ਆਪਾਂ। ਇਹ ਮਿੱਟੀ ਝਾੜ ਦਿੰਦੇ ਫੁੱਫੜ ਜੀ?
ਉਹ ਚਾਰ ਦੇ ਨਵੀਂ ਫੜ ਲੈਂਗੇ, ਵਿੱਚ ਫੜ ਲੂ ਇਹ ਕੱਲੀ ਚੌਲਾਂ ਵਾਲਾ ਕੰਮ ਹੋ ਗਿਆ ਇਹਦਾ।
ਅੱਛਾ ਅੱਛਾ, ਤੇ ਮੈਨੂੰ ਵੀ ਦੇ ਦੋ ਥੋੜੇ ਜਿਹੇ ਬੂਟੇ ਇੱਧਰ ਮੈਂ ਲਾ ਲੈਣੀ ਆ।
ਇੱਥੇ ਆਇਆ ਨਾ
ਕਿੰਨਾ ਕੁ ਰੱਖਿਆ ਫੁੱਫੜ ਜੀ ਇਹਦਾ ਤਾਂ ਸਮਝ ਆ ਨਹੀਂ ਆਪਸ ਵਿੱਚ
ਲਾ ਦਿਆ ਥਾ ਥਾ ਸੱਕ ਲਾ ਆ ਵੀ ਥਾ ਥਾ ਸਾਡੀ ਕੁਛ ਨਾ।
ਇੱਕ ਦੂਜੇ ਬੂਟੇ ਦਾ ਫਰਕ।
ਇੰਨੇ ਸੰਤ ਲਾ ਦੇ ਕੁਛ ਹੁੰਦਾ।
ਠੀਕ ਆ।
ਬੂਟਾ ਮਾਰ ਕੇ ਫਿਰ ਤਾਂ ਮਾਰ ਜਾਣਗੀਆਂ ਇਹ।
ਹਾਂ, ਅੱਗੇ ਲਾਏ ਸੀ ਉਦੋਂ ਸੰਘਣੀ ਹੋ ਗਏ ਥੋੜੇ ਜ਼ਿਆਦੇ। ਬੂਟੇ ਮੋਟੇ ਆ ਲੱਗਦਾ ਵੀ ਕੰਮ, ਮੋਟੇ ਜਿਹੇ ਬਾਹਰ ਲੱਗਦੇ ਬੂਟੇ।
ਹੂੰ। ਮੋਟੇ ਮੋਟੇ ਕਰਾ ਹਰੇ ਕਰ ਦੱਬ ਜਾਂਗੇ ਆਪਾਂ।
ਚਲ ਕੇਰਾ ਹਰੇ ਹੋ ਜਾਣਾ।
ਇਹ ਫੁੱਟਣਗੇ ਦੁਬਾਰੇ ਤਾਂ ਹੁਣ।
ਅੱਛਾ,
ਇੱਥੇ ਲਾਤਾ।
ਆਹ ਲਾ ਤਾ ਉੱਪਰ ਜੀ, ਵੱਡੇ ਵਾਲੇ ਕਰਕੇ ਥਾਂ ਗਿੱਲਾ ਵੱਧਾ, ਖੜਦੇ ਘੱਟ ਆ ਗਏ।
ਕੋਲੇ ਆਪੇ ਖੜੇ ਤੜਕੇ ਸੁੱਕੇ ਤੜਕੇ ਹੁੰਦਾ।
ਅੱਛਾ,
ਕੱਲ ਨੂੰ ਪੂਰੀ ਕੱਚੀ ਪਨੀਰੀ ਸੀ।
ਇਹ ਤਾਂ ਪੱਕੜ ਜਿਹੇ ਬੂਟੇ ਲੱਗਦੇ ਤਾਂ।
ਉਹ ਮੈਂ ਕਹਿੰਦਾ
ਮੈਂ ਕਿਹਾ ਤੁਸੀਂ ਹੱਥ ਨੂੰ ਹੋ ਜੂ ਨਾ, ਮੈਂ ਕਿਹਾ ਸੁੱਕਣਾ ਰਾਹ ਚ ਆਉਂਦੇ, ਮੇਰਾ ਯਾਦ ਤਾਂ ਆ ਗਿਆ ਸੀ। ਜੇ ਤਾਂ ਕੋਈ ਗੱਡੀ ਗੁੱਡੀ ਤੇ ਮੋਟਰਸਾਈਕਲ ਤੇ ਹੋਵੇ ਫਿਰ ਤਾਂ ਜਲਦੀ ਆ ਜਾਂਦਾ ਬੰਦਾ।
ਨਾ ਆਉਣ ਤਾਂ ਕਿੰਨਾ ਧੁੱਪਾਂ 'ਚ ਪਾਣੀ ਤਾਂ ਹੈ ਨਹੀਂ ਸੀ। ਭਰ ਜਾਂਦੇ ਕੁਛ ਆ ਜਾਂਦੇ ਭਰ ਜਾਂਦੇ ਪਾਣੀ।
ਹਾਂ, ਪਾਣੀ ਆ ਅੰਦਰ
ਆਹ ਸਾਨੂੰ ਚਲਾ ਦੇ ਭਾਈ, ਇੱਥੇ ਤੇਰਾ ਕਮਾਲ ਖੜੂ ਤੇਰਾ।
ਇੱਥੇ ਲਾ ਆਉਂਦੀ ਹਾਂ।
ਲੰਮਾ ਲੰਮਾ ਕੋਡਾ ਇਹ
ਮੈਂ ਦੋ ਹੀ ਰਹਿ ਗਏ ਫਿਰ ਜੀ, ਮੈਂ ਲਾ ਆਉਂਦੀ ਕੋਈ ਨਾ। ਤੂੰ ਡਿੱਗਣਾ, ਪਾਣੀ ਤਿਲਕ ਜੇ ਨਾ ਜਾਇਓ।
ਉਹਨਾਂ ਟੋਪਟ ਕੋ ਹੱਥ ਰੱਬ ਦੇ ਚ ਫੜੇਗਾ ਹੀ।
ਠੀਕ ਆ।
ਤੜਕੇ ਪੇ ਉੱਠਣੇ, ਤੜਕੇ ਤਾਂ ਹੀ ਚੱਕਰ ਪਾਣੀ ਸੁੱਟਦੇ ਨਹੀਂ ਜੀ। ਇਹ ਫਿਰ ਤਾਂ ਇੱਧਰ ਰੋਡ ਦੇ ਹੋਣੇ ਬੂਟੀ ਚੱਲ ਪਈ ਜਦੋਂ।
ਹਾਂ, ਫੇਰ ਤਾਂ ਹੋ ਜਾਣਗੇ।
ਹੁਣ ਇੱਕ ਟਮਾਟਰ ਆਪਣੇ ਕੋਲ
ਟਮਾਟਰ ਕਿੱਥੇ ਲੱਗੇ? ਆਈ ਚ ਨਾ ਲਾ ਦੇ ਫੁੱਫੜ ਜਾ ਕੇ ਆਈ ਚ, ਇਹਦੇ ਵਿੱਚ ਨਾ ਲਾ ਦਈਏ ਆਪਾਂ, ਇਹ ਚ ਲਾ ਦਿੰਦੇ ਆ।
ਹੈ। ਕਿਹਦੀ ਲੱਤ ਤੇਰੀ ਮਰਜ਼ੀ ਦਾ ਕਿਤੇ ਕਈ ਪਾਣੀ ਬਰਾਬਰ ਭਰ ਇੰਨੇ ਨੂੰ ਭਰ ਦੇ।
ਹਾਂ, ਭਰ ਜਾਂਦੇ ਆਪਾਂ, ਇਹ ਚ ਲਾ ਦਾਂਗੇ।
ਇਹ ਲਾ ਦੇ।
ਇਹ ਖਾਲੀ ਪਈ ਹੈ ਨਾ ਆਪਣੇ ਕੋਲੇ।
ਨਹੀਂ ਚਲਾਦੇ
ਧਨੀਆ ਹੀ ਬੀਜ ਦਈਏ ਫੁੱਫੜ ਜੀ ਕੱਲ ਨੂੰ।
ਤੈਨੂੰ ਬੀਜ ਦੇ ਕਿਤੇ ਪਾਸੇ।
ਇੱਥੇ ਉਹ ਛਾਵੇਂ ਉਹ ਭਾਈ ਨੂੰ ਪੁੱਛ ਕੇ ਆਏ ਸੀ ਅੱਜ ਸਬਜ਼ੀਆਂ ਵਾਲੇ ਨੂੰ, ਆ ਪਨੀਰੀਆਂ ਵਾਲੇ ਨੂੰ, ਤੇ ਉਹ ਕਹਿੰਦਾ ਭਾਈ ਠੰਡ ਚ ਲਾਇਓ ਧਨੀਆ ਜਿੱਥੇ ਛਾਂ ਹੋਵੇ।
ਹੂੰ ਹੂੰ। ਆ ਦੇਖ, ਆ ਗੁੱਟ ਕੇ ਕੱਲ ਨੂੰ ਮਾਰ ਕੇ ਆ ਫਿਰ ਸਹੀ ਆ ਸਾਲੇ ਸਾਰੇ ਲਾ ਦੇ।
ਇੰਨੇ ਥਾਂ ਚ ਲਾ ਦਿੰਦੇ ਗੁੱਡ ਕੇ ਕੱਲ ਨੂੰ, ਇੱਥੇ ਸਾਰੇ ਲਾ ਦਿੰਦੇ ਹਾਂ।
ਅੰਦਰ ਕਹਿੰਦੇ ਵਧੀਆ ਹੋ ਜਾਊਗਾ। ਇਹਦੇ ਲਾ ਦਿਆਂ, ਆ ਬੂਟਾ ਪਹਿਲੀ ਆਪਣਾ
ਇੱਥੇ ਧੁੱਪ ਆਉਂਦੀ ਵਾਲੀ,
ਆ ਤਾਂ ਪੰਦਰ ਛਾਂ ਨਹੀਂ ਉਹਦੀ।
ਛਾਂ ਤਾਂ ਹੱਥ ਆਉਂਦੀ ਹੈ।
ਹੂੰ।
ਹਾਂ,
ਆ ਬੂਟਾ ਲਾ ਦੀਆਂ ਛਾਂ ਦੀ ਹੈ।
ਇਹ ਥੱਲੇ ਲਾ ਦਿੰਦੇ ਹਾਂ ਅਮਰੂਦਾਂ ਦੇ,
ਮੈਂ ਦੱਬ ਦਿਆਂ ਟਾਣੀ ਸਿੰਘ ਸਾਰੇ ਚ
ਸਵੇਰੇ ਲਾ ਦਿਆਂਗੇ।
ਇਹ ਲਾ ਦੇਣਾ।
ਛੱਡਾ ਪਾਣੀ ਉੱਪਰ ਜੀ
ਆ ਤਾਂ ਇਸ ਤਰ੍ਹਾਂ ਕਰਦੇ ਸਾਰੇ ਭਰ ਦੇ ਭਰ ਗਈ।
ਹੈਂ ਇੱਧਰ ਇਹਦੇ ਵਿੱਚ ਤਾਂ ਪਾਣੀ ਲੱਗ ਹੀ ਗਿਆ।
ਕੱਲ ਐ ਮੂੰਹ ਕਰਦੇ ਪਾਣੀ ਦਾ।
ਮਿਰਚਾਂ ਤਾਂ ਪੈ ਭਾਈ ਚ ਲਾ ਦਿੰਦੇ ਹੁਣ। ਇਹ ਜਿਹਾ ਗੁੱਡਿਆ ਕਰਕੇ ਵਾਹਵਾ ਟਾਈਮ ਚ ਭਰੂਗਾ।
ਬੂਟੇ ਵਾਲੇ ਫਿਰ ਥਾਂ ਖਾ ਚਾਹੀਦਾ ਆਪਾਂ ਨੂੰ, ਇੱਥੇ ਹੀ ਹੈ ਨਾ ਬੜੀ ਚ।
ਕਿੰਨੇ ਹੋ ਗਏ ਉੱਪਰ ਜੀ ਬੂਟੇ?
ਗਿਣਦਾ ਮੈਂ ਕਹਾਂ ਕਿੰਨੇ ਹੈਗੇ ਇਹ ਬੂਟੇ ਵਾਲੇ ਤੇ ਮਿਰਚਾਂ ਨਾਲ।
ਇਹ ਤਾਂ ਪੰਜ ਪੰਜ ਸੱਤ ਬੂਟੇ ਰਾਣੀ ਭੈਣ ਵਾਸਤੇ ਰੱਖ ਦੇ।
ਇਹ ਜੀ।
ਹਾਂ, ਪੰਜ ਕੁ ਬੂਟੇ ਰੱਖ ਦੇ।
ਪੰਜ।
ਉਹ ਤਿੰਨ ਚਾਰ ਉਹਦੇ ਕੋਲ ਹੈਗੇ ਹੈਗੇ।
ਗਿੱਲੇ ਕਰਕੇ ਬੰਨ ਕੇ ਧਰ।
ਗਿੱਲੇ ਕਰਕੇ ਬੰਨ ਕੇ ਰੱਖ ਲੈਣੇ। ਜੇ ਇੱਥੇ ਦੱਬ ਦੇ ਗਿੱਲੇ ਥਾਂ ਉੱਪਰ ਜੀ, ਇੱਥੇ ਇੱਥੇ ਉਹ ਤਾਂ ਛਾਵੇਂ ਲਾ ਲਾ ਦੀ ਨਾ।
ਆ ਦੱਬਦੇ ਤੜਕੇ ਫੜ ਕੇ ਆ ਗੰਡਾ ਹੀ ਦੱਬਦੇ ਕੋਲ ਹੀ ਤੇ ਤੁਰੀਆਂ ਆਏ ਕਿ ਸਾਨੂੰ ਕਿਸੇ ਪਾਣੀ ਆਪੇ ਜਿਹੜੇ ਤੋਂ ਤੋਂ ਫਟ ਫਟ ਦੱਬਦੇ ਆ ਮਿਰਚ ਬੂਟੇ ਪੱਟਦੇ ਪਰ ਮਿਰਚ ਲੱਗੀ ਇੱਥੇ ਆ ਥਾਂ ਦੱਬਦੇ ਉਹ ਪੱਟ ਕੇ ਨਾਲ ਹੀ ਇਹਦੇ ਉਹਦੇ ਵਿੱਚ ਆਪੇ ਐਂ ਗਾਂ ਹੀ ਨਾ ਹੁੰਦਾ।
ਧੁੱਪ ਹੋਊ ਇੱਥੇ, ਧੁੱਪ ਹੋਊਗੀ। ਅੱਛਾ, ਠੀਕ ਆ।
ਕਿਸੇ ਪੱਟੇ ਨੂੰ ਤਾਂ ਸੀ ਨਾ ਪੱਟਣ ਇੰਨਾ ਰਾਤ ਰਾਤ ਨੂੰ
ਹਾਂ, ਟੂਟੀ ਬਾਈ ਬੇ ਟਾਈਮ ਟਾਈਮ ਤੇ ਆਈ ਅੱਜ।
ਸਾਬਾ ਹੈ। ਚੱਲ ਬੇਟਾ ਤਾਂ ਆ ਗਈ ਸੁੱਕੀ ਮਗਰ ਰਾਤ ਨੂੰ
ਸਵੇਰ ਨੂੰ ਤਾਂ ਮਤਲਬ ਬੂਟੇ ਜਮੀ ਕਮਲਾ ਜਾਂਦੇ।
ਕੱਲ ਨੂੰ ਫੇਰ ਭਰ ਲੈਂਦੇ ਨੇ ਪਾਣੀ ਦੀ।
ਹੂੰ, ਹੁਣ ਲਗਾਤਾਰ ਪਾਉਣਾ ਪਾਣੀ ਉੱਪਰ ਜੀ ਨੂੰ।
ਉਹ ਗਿਲੇ ਕਰਤੇ ਕਿਹੜਾ ਪਾ ਗਈ ਦੋ ਆਹ ਤਾਂ ਸੁੱਕ ਦੋ ਨਾ ਸੁੱਕਦੇ ਬਾਹਰ ਜਾਉ।
ਅੱਛਾ, ਠੀਕ ਆ। ਹਾਂ, ਆ ਤਾਂ ਭਰ ਕੇ ਲਾ ਦੇਗਾ ਅੱਜ ਤਾਂ ਆਪਾਂ ਇਹ ਜੀ ਛੱਡ ਦੇਂਗੇ।
ਇਹਨਾਂ ਸਵੇਰੇ ਫੇਰ ਪਾ ਦੇ। ਥੋੜਾ ਭਰ ਕੇ ਭਰ ਜਾਂਦੇ ਭਰ ਜਾਂਦੇ ਥੋੜਾ ਵੀ 10 ਮਿੰਟ ਆ ਇਹਨੂੰ ਭਰ ਕੇ ਸਾਰਾ ਕੱਚਾ ਬੁੱਢਾ ਥਾਣਾ।
ਹੂੰ ਹੂੰ
ਚਲੋ ਬੂਟੇ ਨੇ।
14 ਉੱਪਰ ਜੀ, ਪੰਜ ਆ ਹੋ ਗਏ ਨਾ, ਪੰਜ ਆ ਹੋ ਗਏ, 19 ਬੂਟੇ ਆ ਗਏ।
ਹੂੰ।
50 ਰੁਪਏ ਦੇ 19 ਆਏ।
ਇਹ ਆ ਮਿਰਚਾਂ ਘੱਟ ਦਿੱਤੀਆਂ ਨੇ।
ਮਿਰਚਾਂ ਕਹਿੰਦੇ ਬੀਜ ਚੰਗਾ ਗਾ, ਮੈਂ ਘੱਟ ਦੇ ਦਿਓ।
ਨਹੀਂ, ਮਿਰਚ ਬੂਟੇ ਘੱਟ ਦਿੱਤੇ ਨੇ।
ਹਾਂ, ਬੂਟੇ ਇੰਨੇ ਸੀਗੇ ਇਹ, ਦੋ ਤਰ੍ਹਾਂ ਦੀਆਂ ਮਿਰਚਾਂ ਸੀਗੀਆਂ, ਜਿਹੜੇ ਬਾਹਲੇ ਕੌੜੀਆਂ ਸੀਗੀਆਂ ਉਹ ਤਾਂ ਕਹਿੰਦੇ ਵੱਧ ਬੂਟੇ ਹੈਗੇ। ਇਹ ਕਹਿੰਦੇ ਅਚਾਰ ਵਾਲੇ ਮਿਰਚਾਂ ਨਹੀਂ ਆਪਣੇ ਮੀਡੀਅਮ ਜੀਆਂ, ਉਹ ਮਿਰਚਾਂ ਹੈਗੀਆਂ।
ਹੂੰ।
ਤੇ ਮੈਂ ਚਲ ਬਾਹਲੇ ਕੌੜੀਆਂ ਵੀ ਨੀ ਖਾਧੀਆਂ ਜਾਂਦੀਆਂ।
ਨਾ ਬਾਹਲੇ ਕੋਲੀ ਮਿਰਚ ਕੰਮ ਕਰਦੀ।
ਹਾਂ ਹਾਂ, ਨਹੀਂ ਚਾਰ ਬਣੇ ਇਹ ਠੀਕ ਆ, ਮੀਡੀਅਮ ਜੀ ਮਿਰਚ ਵਧੀਆ ਚੱਲ ਜੇ ਹੋਈ ਤਾਂ। ਉਹ ਆਪਣੀ ਮਿਰਚ ਅੱਜ ਤੱਕ ਹੋਈ ਤਾਂ ਹੈ ਨਹੀਂ ਉੱਪਰ ਜੀ।
ਦੇਖੋ ਹੁਣ ਤਾਂ ਮੈਂ ਸਾਡਾ ਭਾਵੇਂ ਨਾਲ ਉਹ ਲਾਏ ਥਾਂ ਚੌੜ ਚੌੜ ਕਰਦੇ, ਜਿਵੇਂ ਇਹ ਕਾਲੇ ਦੋ ਬੂਟੇ ਲਾਏ ਸਾਡੇ ਮੇਰੇ ਘਰੇ ਭਾਵੇਂ ਮਿਰਚ ਲੱਗੇ ਦੋ ਕਿ ਤਿੰਨ ਘਰ ਮੁੱਕੇ ਦੋ।
ਹੂੰ ਹੂੰ ਠੁੱਠੀਆਂ ਬਣ ਜਾਂਦੀਆਂ, ਪਤਾ ਕੀ ਹੋ ਜਾਂਦਾ।
ਚਲੋ ਉੱਤੋਂ ਕੋਈ ਉਹ ਹੈ
ਐਤਕੀ ਆਪਾਂ ਦੂਜਾ ਦੇਸੀ ਤਰੀਕਾ ਵਰਤਾਂਗੇ ਕੋਈ।
ਸਿਫਰੇ ਭੁੱਕ
ਉਹ ਤਾਂ ਮੈਂ ਆਪ ਹੀ ਲਾਇਆ ਹਿੰਮਤ ਕਰਕੇ ਬੂਟੇ ਵਾਟੇ ਸਾਰੇ ਆਹ।
ਤੇਰਾ ਹਰੀਆਂ ਹੋ ਜਾਣ ਕੁਛ ਹੁੰਦਾ ਫਿਰ ਤਾਂ ਲਾ ਜਾਂਦਾ ਤੜਕੇ ਕਰੇ ਸਬਾਹ ਜਾਂਦੇ ਨੇ ਬਹੁਤ ਜੇ ਟੂਟੀ ਬਣ ਲੱਗੀ ਨਾ ਡੀਟੀ ਲਿਆ ਕੇ ਮੜੀ ਜੀ ਹੈ।
ਹੂੰ, ਸਬਜ਼ੀ ਨਹੀਂ ਹੁੰਦੀ, ਘੱਟ ਹੁੰਦੀ ਥੋੜੀ ਜੀ। ਨਹੀਂ, ਸਵਾਹ ਪਾਇਆ ਕਰਾਂ ਫੁੱਫੜ ਜੀ, ਸਵਾਹ ਨਾਲ ਕਹਿੰਦੇ ਠੀਕ ਰਹਿੰਦਾ ਗਾ।
ਆਹ ਉੱਤੇ ਸਵਾਹ ਪਾ ਲਿਆ
ਲੱਸੀ ਦਾ ਖੱਟੀ ਲੱਸੀ ਦਾ ਛਿੜਕਾਅ ਕਰ ਦਿਆਂਗੇ।
ਡੀਟੀ ਲਿਆਵੇ, ਡੀਟੀ ਵਿੱਚ ਲਾ ਦੇ ਮੜੀ ਜੀ,
ਹਾਂ,
ਉਹ ਟੂਟੀ ਹਰੀ ਜਾਂਦੀ ਉਹਦੇ।
ਹਾਂ ਫੁੱਫੜ ਜੀ, ਮੈਂ ਉਹੀ ਲਾਇਆ ਸੀ, ਬੀਜ ਵਾਲਾ ਬੂਟਾ ਉੱਗਰਿਆ ਸੀਗਾ। ਹਾਂ ਹਾਂ, ਤੁਹਾਡੇ ਕੋਲ ਜਿਹੜੇ ਤੁਸੀਂ ਮੂਹਰੇ ਖੜੇ ਹੋ।
ਨਿੰਬੂ ਇਹਦਾ।
ਨਿੰਬੂ ਹੈ?
ਹਾਂ, ਨਿੰਬੂ ਕਿਹੜਾ ਹੈ?
ਮੈਨੂੰ ਤਾਂ ਕਿੰਨੂ ਲੱਗਦਾ ਇਹ।
ਕਿੰਨਾ ਕੁ ਨਿੰਬੂ ਦਾ?
ਅਸੀਂ ਕਿੰਨੂਆਂ ਦਾ ਜੂਸ ਕੱਢਦੇ ਹੁੰਦੇ ਸੀ।
ਜੇ ਤਾਂ ਫਿਰ ਕਿੰਨੂ
ਦੇਖ ਕੇ ਦੱਸੋ ਤੁਸੀਂ, ਤੁਹਾਨੂੰ ਤਾਂ ਪਤਾ ਨਹੀਂ ਕਾਹਦਾ ਗਾ।
ਨਿੰਬੂ ਕੰਡੇ ਦਾ ਨਹੀਂ, ਕਿੰਨੂ ਕਿੰਨੂ ਹਾਂ, ਕਹਿੰਦਾ ਪੂਰੇ ਨਾ ਕਿੰਨੂ ਦੇ ਕੰਡੇ ਨੂੰ ਪਤਾ ਲੱਗ ਜਾਂਦਾ।
ਕੰਡੇ ਤਾਂ ਹੈਗੇ ਆ।
ਫਿਰ ਦਿਨਾਂ ਚ ਹੋ ਜੂ ਇਹ।
ਇਹਦਾ 6 ਜੂਨ ਚ ਲਾਇਆ ਸੀ ਪਿਛਲੇ ਸਾਲ, ਅਸੀਂ ਅੰਮ੍ਰਿਤਸਰ ਗਏ ਆ ਜੂਨ ਚ। ਮੈਂ ਇੱਥੇ ਆਹ ਬੂਟਾ ਸੀਗਾ ਇੱਥੇ ਬੈਂਗਣੀ ਦਾ, ਉਹ ਥੱਲੇ ਲਾ ਗਈ ਮੈਂ, ਗਰਮੀ ਨਾਲ ਮੱਚ ਲਿਆ ਵੀ ਆਉਂਦੀ ਨੂੰ ਮੇਰੇ ਵਾਹਵਾ ਪੱਤੇ ਹੋਏ ਖੜੇ। ਇਹਦਾ ਫਲ ਸਾਰਾ ਝੜ ਗਿਆ ਨੇ, ਕੁਛ ਨਹੀਂ ਲਾਇਆ ਐਤਕੀ।
ਆਈ ਕਾਹਦਾ ਬੂਟਾ ਹੈ?
ਚੱਕਿਆ ਵਾਲਾ ਸੀ ਫਲ ਇਹਨੇ। ਹਾਂ, ਆਲੂ ਬੁਖਾਰਾ।
ਕਿੰਨੂ ਉਹਦਾ ਆਲੂ ਬਣਾ ਲੱਗਿਆ ਹੈ ਨਹੀਂ ਕੋਈ ਨਾ
ਪੰਜ ਸੱਤ ਹੀ ਲੱਗਿਆ ਬਸ, ਉਹ ਹਰੇ ਆਏ ਦਿਖਦੇ ਨਹੀਂ ਗੇ।
ਕਿਰੇ ਨਹੀਂ। ਇਹ ਚਰਚ ਚਰਚ ਲਾ ਦਿਆ ਫਲ ਦਾ।
ਫਲ ਤਾਂ ਫੜ ਜੀ ਡੇਢ ਡੇਢ ਸਾਲ ਮਸਾਂ ਹੋਇਆ ਲੱਗੇ ਨੂੰ।
ਉਹ ਨਿੰਬੂ ਇੱਥੇ ਲੱਗਣੇ ਪੂਰੇ ਉਹਦੇ।
ਨਿੰਬੂ ਤਾਂ ਪਿਛਲੇ ਸਾਲ ਤਾਂ ਬਹੁਤ ਲੱਗੇ ਸੀ।
ਫਲ ਤਾਂ ਬਾਅਦ ਸੀ ਉੱਤੇ ਮੈਂ ਆ ਕੇ ਇੱਥੇ ਜਦ ਆਇਆ ਨਾ ਝੜ ਗਿਆ ਫਲ।
ਹਾਂ, ਸਾਰਾ ਝੜ ਝੁੜ ਗਿਆ ਨੇਰੀ ਨਾਲ, ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਕਮਜ਼ੋਰ ਆ ਬੂਟਾ। ਆਹ ਤਾਂ ਇੱਕ ਹੀ ਨਹੀਂ ਮੁੱਕਦਾ।
ਯਾਰ ਦੋ ਬੂਟੇ ਨਾਲ ਤੈਨੂੰ ਮੁੱਕਦੀ ਇਹਦਾ ਲੋੜ ਹੀ ਨਹੀਂ।
ਦੋ ਹੀ ਸੀ ਇੱਥੇ ਪੱਟ ਤਾਂ ਉੱਪਰ ਜੀ। ਗੁਰਿੰਦਰ ਕਹਿੰਦਾ ਕੀ ਕਰਨਾ, ਖਾਂਦਾ ਨਹੀਂ ਉਹ, ਆਪ ਨਹੀਂ ਖਾਂਦਾ ਨਾ। ਉਹਦਾ ਸੁਖਣ ਕਹਿੰਦਾ, ਸੁਖਣ ਨੂੰ ਕਹਿ ਰਹਾ ਥਾ ਵੀ ਤੇ ਮੈਂ ਬੂਟੇ ਬੀਜਦੀ ਹੁੰਦੀ ਆ, ਤੇ ਸਰਬੀ ਨੂੰ ਕਹਿੰਦਾ ਦੀਦੀ ਆ ਬੀਜ, ਸਰਬੀ ਕਹਿੰਦੀ ਬੀਜ ਗਿਆ, ਕਹਿੰਦੀ ਮੈਂ ਕਹਿੰਦਾ ਮੇਰੀ ਮੰਮੀ ਦੇ ਆ ਤਾਂ। ਕਹਿੰਦਾ ਕਾਹਦੇ ਆ ਦੀਦੀ ਇਹ? ਉਹ ਕਹਿੰਦੀ ਕਰੇਲੇ ਦੇ। ਕਹਿੰਦਾ ਫਿਰ ਤਾਂ ਮੈਂ ਖਤਮ ਕਰਕੇ ਆਉਣਾ ਇਹਨੂੰ ਕਿਤੇ।
ਇਹ ਕਰੇਲੇ ਨਹੀਂ ਖਾਂਦਾ ਕੋਈ।
ਕਰੇਲੇ ਖਾਂਦਾ ਨਾ ਉਹ, ਕਰੇਲੇ ਖਾਂਦਾ ਗਾ ਨਾ ਬੈਂਗਣੀ ਖਾਂਦਾ ਗਾ।
ਤੇਰਾ ਖਾਂਦੇ ਕੀ ਆ ਉਹਨਾਂ ਦੇ?
ਬਸ ਉਹ ਤਾਂ ਆਲੂ ਭਾਲਦੇ ਜਾਂ ਮੂੰਗੀ।
ਉਹ ਆਲੂ ਦਾ ਸੁੱਕੀ ਦਾਲ
ਹੁਣ ਮੂੰਗੀ ਰੋਜ਼ ਕਿੱਥੋਂ ਚੰਗੀ ਲੱਗਦੀ ਆ।
ਮੂੰਗੀ ਦੇ ਆਲੂ ਦਾ ਲੋਟ ਆਉਂਦਾ
ਚਲ ਕਦੇ ਕਦੇ ਹੁੰਦਾ ਗਾ ਨਾ ਇਹ।
ਨਾ। ਦਾਲ ਤਾਂ ਵੀ ਵਧੀਆ ਬਣੀ ਜਾਂਦੀ ਹੈ।
ਹਾਂ, ਬੈਂਗਣੀ ਵਿੱਚ ਆਲੂ ਪਾਏ ਹੁਣ ਤਾਂ ਵਧੀਆ ਬਣਦੀ ਆ।
ਆਲੂ ਬਣਾ ਲਾ ਚੱਕ ਦੀ, ਗੰਢੇ ਬਣਾ ਲਾ।
ਹਾਂ ਹਾਂ।
ਅਸੀਂ ਕੱਟਾ ਕੱਟਾ ਗੰਢੇ ਗੰਢੇ ਨਾਲ ਬਣਾਉਂਦੇ, ਸੁੱਕੀ ਜਿਵੇਂ ਪਤਾ ਨਹੀਂ ਲੱਗਦਾ।
ਚਲ ਸਬਜ਼ੀ ਕਈ ਵਾਰ ਨਹੀਂ ਸਬਜ਼ੀ ਵਾਲੇ ਲੰਘ ਜਾਂਦੇ ਆ।
ਔਰ ਉਹਦੇ ਉਹ ਮਹਿੰਗੀ ਪੈਂਦੀ ਆ ਭਾਈ ਜਦੋਂ 50 ਰੁਪਏ ਕਿਲੋ ਦੇਣਗੇ।
ਹਾਂ, ਉਹ ਮਹਿੰਗੀ ਪੈਂਦੀ ਆ। ਹਾਂ ਹਾਂ, ਅੱਜ 40 ਰੁਪਏ ਤੇ ਕੱਦੂ, ਕੱਦੂ ਸੋਹਣਾ ਗਾ।
ਯਾਰ ਇਹ ਤੇਰੇ ਆ ਗਾਹਾਂ ਉਹਦੇ ਆਪਣੇ ਗੰਢੇ ਦਾ 10 ਰੁਪਏ ਹੋਣ।
ਜੇ ਉੱਪਰ ਜੇ ਆਪਣੇ ਹੋ ਗਏ ਉਹੀ 10 ਰੁਪਏ ਕਰ ਦੇਣਗੇ, ਪਹਿਲਾਂ ਆਪਾਂ ਨੂੰ ਮਹਿੰਗੇ ਖਾਣੇ ਪੈਂਦੇ ਆ।
ਹਾਂ, ਗੰਢੇ ਹੋਰ
ਇਹ ਕਹਿੰਦਾ ਬੱਲ ਹੋ ਗਈ ਉੱਪਰ ਜੇ, ਆਹ ਬੱਲ ਦਾ ਪਤਾ ਹੀ ਨੀ ਲੱਗਿਆ।
ਹੈ
ਕੱਦੂਆਂ ਦੀ ਬੱਲ ਐਡੀ ਵੱਡੀ ਹੋਈ ਖੜੀ ਹੈਗੀ।
ਦੇਖੋ ਜੇ ਪਾਣੀ ਪਾ ਦੇ ਚੱਲੀਏ
ਪਾਣੀ ਪਾਉਂਗੀ ਕੱਲ ਨੂੰ ਇਹ ਚ, ਜਾਂ ਅੱਜ ਹੀ ਪਾ ਦੂੰ, ਕੋਈ ਬਾਲਟੀ ਬੂਲਟੀ ਲੈ ਕੇ ਅੱਜ ਹੀ ਪਾ ਦਿੰਦੀ ਆ। ਲੱਗ ਗਿਆ ਉੱਪਰ ਜੀ, ਲਾ ਦਗੇ ਇਹਨੂੰ?
ਆ ਜਾਂਦੇ ਇੱਥੇ ਮਗਾ ਇੱਥੇ ਲਾ ਦੇ ਕਰੋ।
ਹੈ ਉਧਰ ਲਾਇਆ ਹੋਣੀ ਮੈਨੇ, ਦੱਬਦਾ ਨਹੀਂ ਦੋ ਚਾਰ ਬੂਟੇ।
ਆ ਕਰੇ ਕਰੇ ਲਾ ਦੇ ਦਾ ਕਿਸੇ ਬੂਟਾ, ਦੋ ਹੀ ਬੂਟੇ ਮੁੱਕਦੇ ਹੁਣ ਟਮਾਟਰ ਖਾਣ ਨੂੰ
ਸਾਰੇ ਹੁੰਦੇ ਨਹੀਂ ਮੈਨੂੰ ਲੱਗਦਾ ਇਹ, ਅੱਧੇ ਕੀ ਬਸ ਆਉਣਗੇ।
ਹੈ ਸਾਰੇ ਹੋਏ ਨਾ।
ਚੱਲ ਜੇ ਪੰਜ ਚਾਰ ਵੀ ਹੋ ਗਏ ਵਾਧੂ ਆ।
ਇਹਦਾ ਇੱਕ ਬੂਟਾ ਲੱਗ ਜੇ ਨਾ।
ਹੁਣ ਤਾਂ ਇੱਕ ਦੋ ਦਿਨਾਂ 'ਚ ਪਤਾ ਲੱਗ ਜੂ ਫੁੱਫੜ ਜੀ ਦਾ ਨਾ,
ਨਾ ਬਾਈ ਫੁੱਟ ਇਹ ਦੁਬਾਰੇ ਫੁੱਟਣਗੇ ਨਾ, ਕਿਹਦਾ ਮੱਚਣਗੇ।
ਜੇ ਤਾਂ ਸਿੱਧੇ ਜਿਹੇ ਹੋ ਗਏ।
ਨਾ ਫੁੱਟ ਐਂ ਜਿਹੜੇ ਉਹ ਪਾਸੇ ਕਰ ਲੱਗ ਪੱਤੇ ਕੱਢਣ ਲੱਗ ਜਾਣਗੇ।
ਅੱਛਾ ਠੀਕ ਆ, ਫੇਰ ਤਾਂ ਚੱਲ ਪਾਣਗੇ, ਨਹੀਂ ਫਿਰ ਦੇਖੀ ਜਾਊਗੀ।
ਆਹ ਨਾ ਜਿਹੜੇ ਕੋਲੇ ਵਿੱਚ ਇੱਥੇ ਲੈ ਕੇ ਬਾਹਰ ਆ ਜਾਣਗੇ। ਤੋਰਾ ਦਾ ਬੂਟਾ ਲੈ ਲੰਘਦੇ ਕਰਦੇ ਵੱਡੇ ਕਰ ਪੈਰ ਦੱਬਦੇ ਨੇ ਸਾਨੂੰ। ਆਹ ਬੂਟਾ ਲੱਗਾ ਜੀ, ਇਹ ਦੱਬ ਦੇ ਮਾਰ ਕੇ ਮਣੇ ਜਾਣਾ ਇਹਨੇ
ਚਲੋ ਪਾਣੀ ਇਹ ਥਾਂ ਪੋਲਾ ਨਾ, ਪਾਣੀ ਵਾਲਾ ਪੈ ਗਿਆ, ਖੜਦੇ ਘੱਟ ਆ ਹੁਣੇ।
ਲਾ ਦੇ ਕਰੇ ਯਾਰ। ਤੜਕੇ ਫੇਰ ਭਰਦੀ ਪਾਣੀ ਡੂਟੀ ਆਈ ਇਹਨਾਂ ਬੂਟੇ ਬੂਟਿਆਂ ਨੂੰ।
ਚਲੋ ਜੀ ਆਪਣੇ ਬੂਟੇ ਲੱਗ ਗਏ ਸਾਰੇ। ਹੁਣ ਆਪਾਂ ਉਹਦੀ ਕਰਾਂ
ਹੋਰ ਪਾਸੇ ਛੱਡਦੇ ਪਾਣੀ ਛੱਡਣਾ ਯਾਰ। ਆਹ ਭਰ ਕੇ ਇੱਧਰੋਂ ਆਹ ਨਹੀਂ ਜਾਣਦੇ
ਜੀ ਜਿਹੜਾ ਜ਼ਿੰਮੇਵਾਰੀ ਸੀ ਨਿਭਾਤੀ, ਅੱਗੇ ਕਰਮਾਂ ਦਾ ਫਲ, ਅੱਗੇ ਫਲ ਕਰਮਾਂ ਦਾ ਫੁੱਫੜ ਜੀ ਨਾ,
ਹੋਰ ਨਾ ਕਿ ਲਾਉਣ ਵਾਲੇ ਨਾ ਲੱਗਣ ਲੱਗਦਾ ਫਿਰ ਜੇ ਲੱਗੇ ਨਹੀਂ ਪਤਾ ਲੋਟ ਆ ਜੇ।
ਇਹਦਾ ਲੋਟ ਆਏ ਦੀ ਗੱਲ ਆ ਬਸ ਸਬਜ਼ੀ ਤਾਂ। ਚਲੋ
ਸਾਡੇ ਬੂਟੇ ਕੋ ਲੋਟ ਆ ਜੇ ਬਸ। ਹੁਣ ਪਾਲਾ ਤਾਂ ਪਰ ਹੈ ਹੀ ਨਹੀਂ, ਮੱਟ ਦਾ ਲੱਗਿਆ ਬਹੁਤ। ਮੇਥੇ ਕੋਲੇ ਮੁੜ ਕੇ ਪੱਤੇ ਇੰਨਾ ਜਿਹੜੇ ਇਹ
ਮੌਕੇ ਨਹੀਂ ਮਿਲਿਆ ਫੁੱਫੜ ਜੀ ਦਾ। ਹੁਣ ਤਾਂ ਪੱਕ ਕੇ ਬੀਜ ਬਣ ਗਏ ਹੁਣ ਤਾਂ
ਇਹ ਚ ਪਾਣੀ ਪਾਉਣਾ ਮੈਂ ਬਾਈ ਜੀ।
ਇਹ 'ਚ ਕੱਲ ਨੂੰ ਪਾਵਾਂਗੇ ਪਾਣੀ, ਨਾਲੇ ਤਾਂ ਧਨੀਆ ਬੀਜਾਂਗੇ ਕੱਲ ਨੂੰ ਆਪਾਂ, ਤੇ ਨਾਲੇ ਉਹ ਉਧਰ ਉਹਦੇ ਕਰੇਲਿਆਂ ਦੀਆਂ ਬੱਲਾਂ ਦੇ ਉਹ ਪਾਉਣਾ ਗਾ।
ਅੱਜ ਉੱਧਰ ਪਾਣੀ ਛੱਡ ਦੀ।
ਉਧਰ ਤਾਂ ਲਾਇਆ ਫੁੱਫੜ ਜੀ ਪਾਣੀ ਕੱਲ।
ਅੱਜ ਇੱਥੇ ਸੁੱਕਾ ਜਿਹੜਾ ਕੋਈ
ਅੱਛਾ ਇੱਧਰ ਤਾਂ ਆਪਣੇ ਆਪ ਹੀ ਆ ਜਾਊਗਾ ਹੁਣ, ਵਾਹਵਾ ਟਾਈਮ ਆਊ ਨਾ ਟੂਟੀ, ਹਜੇ ਆਈ ਨੂੰ 15-20 ਮਿੰਟ ਹੀ ਹੋਏ ਆ।
ਥੋੜਾ ਛੱਡਣਾ ਹੁਣ।
ਹੁਣ ਗੰਢੇ ਸਵੇਰੇ ਗੁੱਟਦੇ ਆ ਫੁੱਫੜ ਜੀ ਨਾ,
ਹਾਂ ਮਾੜਾ ਕਸਿਆ ਮਾਰਨਾ ਮਾਰਦੇ ਨਹੀਂ।
ਵਿਹਲੇ ਟਾਈਮ 'ਚ ਸਵੇਰ ਤੜਕੇ ਦੇ ਨਾ, ਬੱਚੇ ਸਕੂਲ ਵਗ ਗਏ ਜਦੋਂ।
ਪਾਣੀ ਛੱਡ ਦੀ ਮੈਂ ਕੁਛ ਨਾ।
ਐ ਰਾਤ ਨੂੰ ਸੁੱਕਦਾ ਨਹੀਂ ਬੂਟਾ, ਠੰਡ ਹੋ ਜਾਂਦੀ।
ਹਾਂ, ਠੰਡ ਹੋ ਗਈ। ਹਾਂ, ਮੂਹਰੇ ਗੱਚੇ ਸਵੇਰੇ ਲਾ ਦੇ, ਗਰਮੀ ਨਾਲ ਮੱਚ ਜਾਂਦਾਗਾ।
ਦਿਨੇ ਪਾਣੀ ਟੱਪ ਜਾਂਦਾ। ਤੜਕੇ ਭਰ ਜਾ ਬਸ, ਦੇਖੀ ਹੋਈ ਸਮਾਰ ਕੇ ਸਵੇਰੇ।
ਹਾਂ, ਚਲੋ ਭਰ ਜੂ ਹੁਣ ਆਪੇ ਬਸ, ਆਪੇ ਭਰ ਜਾਣਗੇ ਹੁਣ ਬਸ।
ਹੂੰ। ਤੇ ਭਰ ਜਾਣਗੇ ਤਾਂ ਇਹਨੂੰ ਭਰ ਲਈ। ਐ ਚਲੋ ਵਾਲੇ ਕੋਲ
ਇਹ ਚ ਗਵਾਰਾ ਬੀਜਿਆ ਸੀ ਉੱਪਰ ਜੀ।
ਨਾ ਹੁਣ ਹੋਰ ਲਾ ਦੇ ਕੁਛ ਨੂੰ।
ਹੁਣ ਕੀ ਲੱਗ ਗਿਆ ਇਹਦੇ ਵਿੱਚ? ਆਪਾਂ ਚੌਲੇ ਲਾ ਦਾਂਗੇ ਇਹ ਚ ਨਾ, ਚੌਲਾਂ ਦੇ ਬੀਜ ਤਾਂ ਪਏ ਹੈਗੇ।
ਚੌਲੇ ਲਾ ਦੇ, ਚੌਲੇ ਲਾ ਦੇ ਬਸ। ਉਹ ਦੱਬ ਦੇ ਗੁੱਟ ਕੇ ਕਰਨਾ।
ਸਵੇਰੇ ਗਿੱਲੀ ਕਰਕੇ
ਹੂੰ, ਚੌਲੇ ਲਾ, ਚੌਲੇ ਮੌਕਾ ਚੌਲੇ ਕਿਹਦੀ ਲਾ ਰੋਤਾ ਹੁਣ ਚੌਲਾਂ ਦੀ।
ਰੁੱਤ ਚੌਲਾਂ ਦੀ। ਹਾਂ, ਬੀਜ ਵੀ ਹੈਗੇ ਹੈਗੇ।
ਚੌਲੇ ਲਾ ਦੇ, ਹੋਰ ਲਾ ਦੇ ਕੋਈ।
ਹੋਰ ਤਾਂ ਕੀ ਲੱਗੂ ਉੱਪਰ ਜੀ ਇੱਥੇ? ਫਿਰ ਚੌਲਾਂ ਦੇ ਬੇਲਾਂ ਵਾਲਾ ਉਹ ਕਰ ਲਾਂਦੀਆਂ, ਅਲਝਾ ਵਾਲਾ ਪਾ ਲਾਂਦੀਆਂ।
ਕੱਦੂ ਹੈ। ਉਹ ਪਹਿਲਾਂ ਪਾਣੀ ਪਾਉ ਚੱਲ ਪਿਆ, ਕੱਦੂ ਆਪੇ ਲੱਗੀ ਜਾਂਦਾ।
ਹਾਂ, ਉਹ 'ਚ ਵੀ ਪਾਵਾਂਗੇ ਪਾਣੀ ਕੱਲ ਨੂੰ।
ਇੱਕ ਵਾਲ ਉਹ ਸੀ।
ਚੌਲੇ ਵੀ ਲੱਗੇ ਚਾਰ ਵੱਲਾਂ ਉੱਥੇ।
ਆ ਦੋ ਦਿਨ ਚੌਲਾਂ ਦੇ ਬਸ ਲੱਗੇ।
ਹਾਂ ਹਾਂ
ਚੌਲੇ ਲਾ, ਚੌਲੇ ਇੰਨਾ ਵਧੀਆ ਹੋ ਜਾਂਦੀ ਹੈ।
ਹਾਂ, ਚੌਲੇ ਵਧੀਆ ਟਾਈਮ ਲੱਗਦਾ ਚੌਲਾਂ ਨਾਲ, ਬਣਦੇ ਹੀ ਵਧੀਆ।
ਪਹਿਲਾਂ ਕੱਖ ਨਿਕਲਣ ਮੁੜ ਗਿਆ ਚ ਇਹ ਪਾਣੀ ਛੱਡ ਦੇ ਚ ਸੁੱਕੇ ਜੀ।
ਠੀਕ, ਕੱਲ ਨੂੰ ਲਾ ਦਾਂਗੇ ਪਾਣੀ ਇੱਥੇ।
ਲਓ।
ਚਲੋ ਹੁਣ ਆਪਣੀ ਵੀ
ਪੱਲਾ ਕੱਦੂ ਦੇ ਇੱਥੇ ਕੋਈ ਪੱਟ ਕੇ ਰੱਖ ਲੈ, ਮੈਂ ਲਾ ਦੇ ਕਰੋ, ਮੈਂ ਇੱਥੇ ਪੁੱਤਰ ਕਰੇ ਇਹਨੂੰ।
ਇੱਥੇ ਤਾਂ ਉੱਪਰ ਜੀ ਨਾ, ਇੱਥੇ ਤਾਂ ਚੜ ਗਈਆਂ ਜੇ, ਇੱਧਰ ਗਾਈਆਂ ਆਉਣਗੀਆਂ ਹੁਣ,
ਦੇਖੀ ਬਈ ਦੋਲੇ ਅੰਦਰ ਬਸ ਛੱਡ ਦੇ।
ਬਾਹਲੇ ਗਾਈਆਂ ਆਉਂਦੀਆਂ ਇੱਥੇ। ਆ ਨਾ ਪਹਿਲਾਂ ਦੋ ਤਿੰਨ ਤਿੰਨ ਲੜੀ ਤਾਰ ਲਾਈ ਸੀ ਕੰਡਿਆਂ ਵਾਲੀ ਆਪਾਂ, ਤਾਰ ਦੇ ਉੱਤੋਂ ਦੀ ਲੰਘ ਗਈ ਪੱਟ ਕੇ ਤੇ ਕੰਡੇ ਖੁੱਭ ਗਏ ਉਹਦੇ ਤੇ ਸਾਰਾ ਖਾ ਗਈ ਜਾ ਕੇ।
ਹੂੰ। ਮੈਂ ਵੀ ਕਹਿੰਦਾ ਉੱਥੇ ਬੰਦ ਕਰ ਲੋੜ ਹੀ ਹੈ।
ਉੱਥੇ ਅਜੇ ਵੀ ਨਹੀਂ ਹੁੰਦਾ, ਉੱਥੇ ਬੰਦ ਕਰਕੇ ਥੱਕ ਗਏ ਸੀ। ਆਹ ਲਾ ਲਾ ਬੰਨ ਬੰਨ ਨਾਲ ਲਟਾਇਣਾ ਜੀਆਂ
ਆ ਮੈਂ ਤਾਰ ਹੋਇਆ ਲਾ ਕੇ
ਤਾਰ ਤੂਰ ਲਾ ਕੇ ਉੱਧਰ ਤਾਂ ਜਮੀ ਨਹੀਂ ਕੰਮ ਲੋਟ। ਫਿਰ ਤਾਂ ਇੰਨਾ ਥਾਂ ਹੋਰ ਸਬਜ਼ੀ ਹੋ ਜੇ ਚ ਬੀਜੀ ਜਾਵੇ, ਇੰਨਾ ਥਾਂ ਹੋਰ ਵਿੱਚ ਲੱਗ ਜੇ।
ਮੈਂ ਕੰਨਾਂ ਲਾ ਕੇ ਨਾ ਤੈਨੂੰ ਤੀਰੀ ਤਾਰ ਪਾ ਦਿੱਤੀ ਕਿੱਧਰ ਨੂੰ।
ਹਾਂ, ਤੀਰੀ ਤਾਰ ਹੀ ਪਾਈ ਸੀ ਉੱਪਰ ਜੀ, ਮੋਹਣੇ ਬਾਈ ਤੋਂ ਕਢਾਈ ਸੀ ਮੈਂ ਤਾਰ। ਮੈਂ ਕਿਹਾ ਬਾਈ ਗੁਰਿੰਦਰ ਤੋਂ ਹੁਣ ਆਇਆ ਨਹੀਂ ਜਾਂਦਾ। ਮੈਂ ਕਿਹਾ ਬੀਜ ਆਏ ਭੈਣੇ ਸਬਜ਼ੀ, ਅਸੀਂ
ਐ ਕਿਆ ਕਹਿੰਦੇ ਲਾ ਕੇ ਮੋਰੇ ਫੜਾ ਕੇ
ਫੱਕ ਲਾਏ ਅਸੀਂ ਟਮਾਟਰਾਂ ਦੀ ਤੇ ਉਹਦੀ
ਟਮਾਟਰ ਲਾ ਕੇ ਵੀ ਦੇਖੀ ਤੋੜ ਲਿਆ ਕਰਾਂਗੇ, ਦੇਊਗਾ ਆਪਾਂ ਤੋੜ ਦਿੰਦਾ।
ਸਾਰੇ ਸਰ ਵੀ ਭੈਣੇ ਟਮਾਟਰਾਂ ਦੀ ਚਟਨੀ ਬਣਾ ਕੇ ਖਵਾਇਆ ਕਰੂ ਫਿਰ ਆਪਾਂ ਨੂੰ।
ਲਾ ਦਿਓ ਫਿਰ ਜੇ ਆਪਾਂ ਨੂੰ ਤੋੜ ਦਿਓ ਫਿਰ।
ਹੈ ਫੁੱਫੜ ਜੀ, ਹੁਣ ਤਾਂ ਹਿੱਸਾ ਗਾ ਫੁੱਫੜ ਜੀ,
ਨਾ ਇਹ ਤਾਂ ਲਾਏ ਭਾਈ।
ਹੁਣ ਤਾਂ ਹਿੱਸਾ ਪਾ ਤਾਂ ਹੁਣ ਤਾਂ ਸਾਰੇ ਵੀਡੀਓ ਵਾਲੇ ਵੇਖਣਗੇ ਭਾਈ, ਹੁਣ ਤਾਂ ਤੋੜਨੇ।
ਹਾਂ, ਇੱਕ ਪਾਸੇ ਤੋੜ ਕੇ ਲਿਆ ਲਾਂਗੇ। ਕਿਹਨੇ ਦੱਸਿਆ ਕਰੇ ਇਹਨੂੰ? ਹੂੰ, ਹੋਰ ਕੀ ਦੱਸਿਆ ਕਰਾਂਗੇ?
ਤੇ ਹੁਣ ਕੱਲ ਭੋਲੀ ਤੈਨੂੰ ਆਖਿਆ ਸੀ, ਪਤਾ ਤਾਂ ਅੱਜ ਰਾਤ ਨੂੰ ਵੱਢਣਗੇ, ਪਤਾ ਨਹੀਂ ਆਇਆ ਅੱਜ ਤਾਂ ਵੱਢੀ ਨਹੀਂ ਜਾਂਦਾ।
ਇਹ ਭੂਆ ਜੀ ਸਾਡੇ ਕੰਮ ਕਰਦੇ, ਬਹੁਤ ਜ਼ਿਆਦਾ ਕੰਮ ਕਰਦੇ ਆ ਜੀ। ਸਾਰੇ ਕੱਪੜੇ ਧੋ ਕੇ ਦੇਖੋ ਐ ਪਾ ਦੇ ਭੂਆ ਜੀ, ਤਾਰਾਂ ਭਰਤੀਆਂ, ਕਿਸੇ ਕੱਪੜੇ 'ਚ ਕੋਈ ਬਾਤ ਨਹੀਂ।
ਚਲੋ ਜੀ, ਅੱਜ ਦੀ ਵੀਡੀਓ ਸਾਡੇ ਤਾਂ ਇੱਥੇ ਐਂਡ ਹੁੰਦਾਗਾ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਦੱਬ ਕੇ। ਜਿਹੜੇ ਵੀਰ ਭੈਣ ਸਾਡੇ ਚੈਨਲ ਤੇ ਨਵੇਂ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਜਿਹੜੇ ਵੀਡੀਓ ਨੂੰ ਪਹਿਲਾਂ ਦੇਖ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।